ਸੰਗਤ ਜੀ, ਆਪਾਂ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਉਹਨਾਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਸੀ। ਅੱਗੇ ਸ਼ੁਰੂ ਹੁੰਦਾ ਹੈ ਰਾਗ ਕਲਿਆਣ ਪਾਤਸ਼ਾਹੀ ਦਸਵੀਂ। ਦਸਵੀਂ ਵਾਵੇ ਨੂੰ ਬਿਹਾਰੀ ਉੱਤੇ ਬਿੰਦੀ ਦਸਵੀਂ। ਬਿਨ ਕਰਤਾਰ ਇੱਥੇ ਵਿਸਰਾਮ ਹੈ, ਨਾ ਕਿਰਤਮ ਮਾਨੋ। ਆਦ ਅਜੂਨ ਅਜੈ ਅਬਿਨਾਸੀ, ਅਜੈ ਪੜ੍ਹਨਾ, ਅਜੇ ਨਹੀਂ ਪੜ੍ਹਨਾ, ਜਿਹੜਾ ਐੜਾ ਸੰਬੰਧਕ ਲਾ ਕੇ ਅਜੈ, ਅਜੈ ਅਬਿਨਾਸੀ ਇੱਥੇ ਵਿਸਰਾਮ ਲਾਉਣਾ ਹੈ। ਤੇਹ ਪਰਮੇਸ਼ਰ ਜਾਨੋ ਰਹਾਉ, ਕਹਾ ਭਇਓ ਜੋ ਆਣ ਜਗਤ ਮੈਂ, ਇੱਥੇ ਵਿਸਰਾਮ ਹੈ। ਭਇਓ ਉਚਾਰਨ ਕਰਨਾ, ਪੱਬਾ ਈੜੀ ਸਿਆਰੀ ਊੜੇ ਹੋੜਾ ਭਇਓ। ਦਸਕ ਅਸੁਰ, ਅਸੁਰ ਐੜਾ ਸੰਬੰਧਕ ਲਾ ਕੇ ਅਸੁਰ ਹਰ ਘਾਏ, ਅਧਿਕ ਪਰਪੰਚ ਦਿਖਾਏ ਸਭਨ ਕਹੈ, ਕਹੈ ਤੇ ਵਿਸਰਾਮ ਹੈ। ਆਪਹਿ ਬ੍ਰਹਮ ਕਹਾਏ। ਭੰਜਨ ਗੜਨ ਸਮਰੱਥ ਸਦਾ ਪ੍ਰਭ, ਪ੍ਰਭ ਤੇ ਵਿਸਰਾਮ ਹੈ। ਗੜਨ ਇਹਨੂੰ ਭਾਰਾ ਬੋਲਣਾ ਹੈ, ਰਾੜੇ ਦੇ ਥੱਲੇ ਹਾਹਾ ਲੱਗਾ, ਭਾਰਾ ਉਚਾਰਨ ਕਰਨਾ ਹੈ। ਭੰਜਨ ਗੜਨ ਸਮਰੱਥ ਸਦਾ ਪ੍ਰਭ, ਸੋ ਕਿਮ ਜਾਤ ਗਣਾਇਓ, ਗਨਾਇਓ ਈੜੀ ਸਿਆਰੀ ਊੜੇ ਦਾ ਮੂੰਹ ਖੁੱਲ੍ਹਾ, ਗਨਾਇਓ। ਤਾ ਤੇ ਸਰਬ ਕਾਲ ਕੇ ਅਸ ਕੋ, ਇੱਥੇ ਵਿਸਰਾਮ ਹੈ। ਘਾਏ ਬਚਾਏ ਨਾ ਆਇਓ, ਆਇਓ ਵੀ ਉਸੇ ਤਰ੍ਹਾਂ ਉਚਾਰਨ ਕਰਨਾ, ਈੜੀ ਸਿਆਰੀ ਊੜੇ ਦਾ ਮੂੰਹ ਖੁੱਲ੍ਹਾ ਆਇਓ। ਕੈਸੇ ਤੋਹੇ ਤਾਰ ਹੈ ਸੁਨ ਜੜ, ਜੜ ਤੇ ਵਿਸਰਾਮ ਹੈ। ਆਪ ਡੁੱਬਿਓ, ਡੁੱਬਿਓ ਡੱਡੇ ਔਂਕੜ ਬੱਬੇ ਨੂੰ ਸਿਹਾਰੀ ਆ, ਈੜੀ ਨੂੰ ਸਿਹਾਰੀ ਊੜੇ ਦਾ ਮੂੰਹ ਖੁੱਲ੍ਹਾ, ਡੁੱਬਿਓ ਭਾਵ ਸਾਗਰ। ਛੁੱਟੇ ਹੋ ਕਾਲ ਫਾਸ ਤੇ ਤਬ ਹੀ, ਤਬ ਹੀ, ਹੀ ਤੇ ਵਿਸਰਾਮ ਲਾਉਣਾ ਹੈ। ਹੀ ਜਿਹੜਾ ਪਾਠ ਹੈ ਸੰਗਤ ਜੀ ਵੱਖਰਾ ਹੈ। ਗਹੋ ਸਰਨ ਜਗਤਾਗਰ, ਜਗਤਾਗਰ ਜਿਹੜਾ ਇਹ ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ ਜਗਤਾਗਰ। ਖਿਆਲ ਪਾਤਸ਼ਾਹੀ ਦਸਵੀਂ, ਇਸ ਸ਼ਬਦ ਦਾ ਸਾਰੀਆਂ ਸੰਗਤਾਂ ਜਾਪ ਕਰਦੀਆਂ, ਪਰ ਕਿਤੇ ਸੰਗਤਾਂ ਕੁਝ ਕੁ ਸ਼ਬਦ ਜਿਹੜੇ ਨੇ ਗਲਤ ਉਚਾਰਨ ਕਰ ਜਾਂਦੀਆਂ। ਅੱਜ ਆਪਾਂ ਇਸ ਦਾ ਉਚਾਰਨ ਸਰਵਣ ਕਰ ਰਹੇ ਹਾਂ। ਮਿੱਤਰ ਪਿਆਰੇ ਨੂੰ ਇੱਥੇ ਵਿਸਰਾਮ ਹੈ। ਹਾਲ ਮੁਰੀਦਾਂ ਦਾ ਕਹਿਣਾ, ਮੁਰੀਦਾਂ ਦੱਦੇ ਤੇ ਬਿੰਦੀ ਲੱਗੀ ਹੈ, ਬਿੰਦੀ ਉਚਾਰਨ ਕਰਨੀ ਹੈ। ਮੁਰੀਦਾਂ ਦਾ ਕਹਿਣਾ, ਨਾਣੇ ਦੀ ਆਵਾਜ਼ ਉਚਾਰਨ ਹੋਵੇ ਕਹਿਣਾ। ਤੁਧ ਬਿਨ ਰੋਗ ਰਜਾਈਆ ਦਾ ਓਢਣ। ਹੁਣ ਇੱਥੇ ਕਈ ਸੰਗਤਾਂ ਪੜ੍ਹ ਜਾਂਦੀਆਂ ਤੁਝ, ਤੁਝ ਹੁੰਦਾ ਹੈ ਝੱਜੇ ਦੇ ਨਾਲ, ਇੱਥੇ ਲੱਗਾ ਤੱਦਾ।
ਤੁਧ ਬਿਨ ਰੋਗ ਰਜਾਈਆ ਦਾ ਓਢਣ, ਇੱਥੇ ਵਿਸਰਾਮ ਹੈ। ਨਾਗ ਨਿਵਾਸਾ ਦੇ ਰਹਿਣਾ, ਨਾਣੇ ਦੀ ਆਵਾਜ਼ ਉਚਾਰਨ ਕਰਨੀ ਰਹਿਣਾ। ਸੂਲ ਸੁਰਾਹੀ, ਇਹਨੂੰ ਕਈ ਸੰਗਤਾਂ ਪੜ੍ਹ ਜਾਂਦੀਆਂ ਸਰਾਹੀ, ਸੱਸੇ ਨੂੰ ਜਿਹੜਾ ਔਂਕੜ ਲੱਗਾ ਕੱਟ ਦਿੰਦੀਆਂ, ਔਂਕੜ ਲਾ ਕੇ ਉਚਾਰਨ ਕਰਨਾ ਸੁਰਾਹੀ। ਖੰਜਰ ਪਿਆਲਾ, ਇੱਥੇ ਵਿਸਰਾਮ ਹੈ। ਬਿੰਗ ਕਸਾਈਆ ਦਾ ਸਹਿਣਾ, ਹੁਣ ਕਈ ਸੰਗਤਾਂ ਇੱਥੇ ਬਿੰਦੀਆਂ ਲਾ ਕੇ ਉਚਾਰਨ ਕਰਦੀਆਂ ਕਸਾਈਆਂ ਦਾ ਸਹਿਣਾ, ਉਹ ਵੀ ਸ਼ੁੱਧ ਪਾਠ ਹੈ। ਕਸਾਈਆ ਦਾ ਸਹਿਣਾ ਯਾਰੜੇ, ਹੁਣ ਇੱਥੇ ਯਈਏ ਨੂੰ ਕੰਨਾ ਆਇਆ, ਇਹਨੇ ਯਈਏ ਨੂੰ ਕੰਨਾ ਹੀ ਉਚਾਰਨ ਹੋਣਾ, ਇੱਥੇ ਈੜੀ ਜਾਂ ਐੜਾ ਜਾਂ ਊੜਾ ਉਚਾਰਨ ਨਹੀਂ ਹੋਣਾ, ਯਈਆ ਹੀ ਉਚਾਰਨ ਹੋਵੇਗਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਚੰਗਾ ਤੇ ਵਿਸਰਾਮ ਹੈ। ਭੱਠ, ਭੱਠ ਕੱਸ ਕੇ ਅਧਕ ਲੱਗਾ, ਭੱਠ ਖੇੜਿਆਂ ਦਾ ਰਹਿਣਾ, ਰਹਿਣਾ ਰਾਰਾ ਤੇ ਹਾਹਾ ਮੁਕਤਾ ਹੈ, ਨਾਣੇ ਨੂੰ ਕੰਨਾ ਲੱਗਾ, ਇਹ ਉਚਾਰਨ ਹੋਵੇਗਾ। ਕਈ ਸੰਗਤਾਂ ਹੁਣ ਨੰਨੇ ਨੂੰ ਕੰਨਾ ਲਾ ਕੇ ਉਚਾਰਨ ਕਰਦੀਆਂ ਰਹਿਣਾ, ਰਹਿਣਾ ਨੰਨੇ ਦੇ ਨਾਲ ਹੁੰਦਾ, ਪਰ ਇੱਥੇ ਨਾਣੇ ਦੀ ਆਵਾਜ਼ ਉਚਾਰਨ ਕਰਨੀ ਰਹਿਣਾ। ਭੱਠ ਖੇੜਿਆਂ ਦਾ ਰਹਿਣਾ। ਸੋ ਸੰਗਤ ਜੀ, ਆਪ ਜੀ ਨੇ ਇੱਥੋਂ ਤੱਕ ਸੰਥਿਆ ਸਰਵਣ ਕਰ ਲਈ ਹੈ। ਪਿਛਲੇ ਜਿਹੜੇ ਪਾਠ ਨੇ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।